ਸਾਰੇ ਵੀਰਾਂ ਨੂੰ ਦੀਵਾਲੀ ਦੀਆਂ ਲੱਖ ਲੱਖ ਵਧਾਈਆਂ ਹੋਣ। ਲਓ ਜੀ, ਦੀਵਾਲੀ ਵਾਲੇ ਦਿਨ ਦਾ ਸਟਾਕ ਅੱਜ ਅੱਠ ਸੌ ਪਚਵੰਜਾ ਜੀ, ਮਾਡਲ ਦੋ ਹਜ਼ਾਰ ਅਠਾਰਾਂ, ਵਿਦ ਆਲ ਅਸੈਸਰੀ। ਰੇਟ ਹੈਗਾ ਜੀ ਇਹਦਾ ਪੰਜ ਲੱਖ ਅੱਸੀ ਹਜ਼ਾਰ ਦੀ ਡਿਮਾਂਡ ਦੇ ਵਿੱਚ, ਨੰਬਰ ਪੰਜਾਬ ਤੇ ਨਾਲ ਦੇ ਟਾਇਰ ਸੱਠ ਪੈਸੇ। ਜਿਹੜੇ ਵੀ ਕਿਸਾਨ ਵੀਰ ਨੇ ਬੁਕਿੰਗ ਕਰਵਾਉਣਾ ਹੈ, ਕਰਵਾ ਸਕਦਾ ਜੀ। ਏਸ ਆ ਗਿਆ ਜੀ ਚੌਦਾਂ ਮਾਡਲ। ਉਹ ਸੋਨਾਲੀਕਾ ਸੱਤ ਸੌ ਚਾਲੀ ਆ ਗਿਆ ਜੀ ਡੇਢ ਲੱਖ ਦੀ ਡਿਮਾਂਡ ਦੇ ਵਿੱਚ, ਮਾਡਲ ਦੋ ਹਜ਼ਾਰ ਅੱਠ। ਇੰਡੋ ਫਾਰਮ ਆ ਗਿਆ ਜੀ, ਇੰਡੋ ਫਾਰਮ ਸਤਾਰਾਂ ਮਾਡਲ, ਚਾਲੀ ਪੈਸੇ ਟਾਇਰ ਹੈ ਜੀ ਨਾਲ ਦੇ ਅਗਲੇ ਬਿਲਕੁਲ ਨਵੇਂ, power steering, Punjab number, rate ਦੋ ਲੱਖ ਨੱਬੇ ਹਜ਼ਾਰ ਦੀ ਡਿਮਾਂਡ ਦੇ ਵਿੱਚ। ਸੋਨਾਲੀਕਾ ਆ ਗਿਆ ਜੀ ਸੱਤ ਸੌ ਪੰਜਾਹ, ਸੱਠ ਸੱਤਰ ਪੈਸੇ ਟਾਇਰ ਹੈ ਜੀ, ਡਬਲ ਕਲੱਚ ਦੇ ਵਿੱਚ, ਰੇਟ ਇੱਕ ਲੱਖ ਪੈਂਹਠ ਦੇ ਪੈਂਹਠ ਹਜ਼ਾਰ ਦੀ ਡਿਮਾਂਡ ਦੇ ਵਿੱਚ ਜੀ। ਫਾਰਮ ਸੱਠ ਆ ਗਿਆ ਜੀ, ਮਾਡਲ ਪੂਰਾ ਦੋ ਹਜ਼ਾਰ, ਰੇਟ ਇੱਕ ਲੱਖ ਸੱਠ ਹਜ਼ਾਰ ਦੀ ਡਿਮਾਂਡ ਦੇ ਵਿੱਚ। ਛੇ ਸੌ ਪੰਜ ਆ ਗਿਆ ਜੀ, ਦੋ ਹਜ਼ਾਰ ਅੱਠ ਮਾਡਲ, ਰੇਟ ਦੋ ਲੱਖ ਸੱਠ ਹਜ਼ਾਰ ਜੀ। ਐਂਟਰ ਤੋਂ D I ਹੋਇਆ ਦੋ ਸੌ ਪਚੱਤਰ, ਰੇਟ ਓਨਲੀ ਨੱਬੇ ਹਜ਼ਾਰ। ਇੰਡੋ ਫਾਰਮ ਆ ਗਿਆ ਜੀ ਇੱਕੀ ਮਾਡਲ, ਦੋ ਸਪੀਡ ਟਰੈਕਟਰ ਹੈ ਜੀ, ਰੇਟ ਚਾਰ ਲੱਖ ਨੱਬੇ ਹਜ਼ਾਰ ਦੀ ਡਿਮਾਂਡ ਦੇ ਵਿੱਚ। ਪੰਜ ਸੌ ਪਚੱਤਰ ਆ ਗਿਆ ਜੀ, ਡਬਲ ਕਲੱਚ ਦੇ ਵਿੱਚ, ਸਰਪੰਚ, ਮਾਡਲ ਦੋ ਹਜ਼ਾਰ ਛੇ, ਰੇਟ ਢਾਈ ਲੱਖ ਜੀ। ਈਦ ਆ ਗਿਆ ਜੀ ਤੇਈ ਮਾਡਲ, ਤਿੰਨ ਸਪੀਡ ਦੇ ਵਿੱਚ, ਪੈਂਹਠ ਹਾਰਸ ਪਾਵਰ ਟਰੈਕਟਰ, ਰੇਟ ਸਾਢੇ ਪੰਜ ਦੀ ਡਿਮਾਂਡ ਦੇ ਵਿੱਚ। ਛੱਤੀ ਸੌ ਫੋਰਡ ਆ ਗਿਆ ਜੀ, ਰੇਟ ਓਨਲੀ ਲੱਖ ਰੁਪਈਆ, ਨਵੇਂ ਟਾਇਰਾਂ ਦੇ ਵਿੱਚ, ਮਾਡਲ ਛਿਆਸੀ ਸਤਾਸੀ ਹੈ ਜੀ। ਪਲਸ ਆ ਗਿਆ ਜੀ ਆਪਣੇ ਕੋਲ, ਮਾਡਲ ਦੋ ਹਜ਼ਾਰ ਬਾਈ, ਤਿੰਨ ਸਪੀਡ ਟਰੈਕਟਰ ਹੈ ਜੀ, ਰੇਟ ਹੈਗਾ ਜੋ ਪੰਜ ਲੱਖ ਅੱਸੀ ਹਜ਼ਾਰ ਦੀ ਡਿਮਾਂਡ ਦੇ ਵਿੱਚ। ਬਾਈ ਚਾਰ ਅੱਠ ਸੌ ਪਚਵੰਜਾ, ਮਾਡਲ ਦੋ ਹਜ਼ਾਰ ਵੀਹ, ਵਿਦ ਆਲ ਅਸੈਸਰੀ, ਰੇਟ ਹੈਗਾ ਸਾਢੇ ਛੇ ਲੱਖ ਦੀ ਡਿਮਾਂਡ ਦੇ ਵਿੱਚ। ਪੰਦਰਾਂ ਮਾਡਲ ਆ ਗਿਆ ਜੀ ਨੋਵੋ ਤਿੰਨ ਸਪੀਡ, ਰੇਟ ਤਿੰਨ ਲੱਖ ਨੱਬੇ ਹਜ਼ਾਰ ਦੀ ਡਿਮਾਂਡ ਦੇ ਵਿੱਚ। ਸੋਨਾਲੀਕਾ ਆ ਗਿਆ ਜੀ ਸੱਤ ਸੌ ਤੀਹ, ਰੇਟ ਲੱਖ ਰੁਪਏ ਦੀ ਡਿਮਾਂਡ ਵਿੱਚ, ਮਾਡਲ ਦੋ ਹਜ਼ਾਰ ਪੰਜ। ਹੁਣ ਮੈਸੀ ਆ ਗਿਆ ਜੀ ਦੋ ਹਜ਼ਾਰ ਤਿੰਨ ਮਾਡਲ, ਪੰਜਾਬ ਨੰਬਰ, ਰੇਟ ਇੱਕ ਲੱਖ ਪੈਂਹਠ ਹਜ਼ਾਰ। ਉਹ ਆ ਗਿਆ ਜੀ ਉੱਨੀ ਮਾਡਲ ਛੇ ਸੌ ਪੰਜ, ਪੰਜਾਬ ਨੰਬਰ, ਰੇਟ ਪੰਜ ਲੱਖ ਤੀਹ ਹਜ਼ਾਰ ਦੀ ਡਿਮਾਂਡ ਦੇ ਵਿੱਚ। ਅੱਠ ਸੌ ਮੈਸੀ ਆ ਗਿਆ ਜੀ, ਮਾਡਲ ਦੋ ਹਜ਼ਾਰ ਬਾਰਾਂ, ਰੇਟ ਦੋ ਲੱਖ ਸੱਤਰ ਹਜ਼ਾਰ ਦੀ ਡਿਮਾਂਡ ਦੇ ਵਿੱਚ ਜੀ। ਛੱਤੀ ਤੀਹ ਆ ਗਿਆ ਜੀ, ਨਵੇਂ ਟਾਇਰਾਂ ਦੇ ਵਿੱਚ, ਵਿਦ ਆਲ ਅਸੈਸਰੀ, ਮਾਡਲ ਦੋ ਹਜ਼ਾਰ ਬਾਰਾਂ, ਰੇਟ ਤਿੰਨ ਲੱਖ ਨੱਬੇ ਹਜ਼ਾਰ, ਤਿੰਨ ਸਪੀਡ ਟਰੈਕਟਰ ਜੀ। ਅੱਠ ਸੌ ਪਚਵੰਜਾ ਆ ਗਿਆ, ਮਾਡਲ ਦੋ ਹਜ਼ਾਰ ਸੱਤ, ਰੇਟ ਦੋ ਲੱਖ ਸੱਠ ਹਜ਼ਾਰ ਜੀ। ਮਾਡਲ ਦੋ ਹਜ਼ਾਰ ਗਿਆਰਾਂ ਪੰਜ ਸੌ ਪਚੱਤਰ, ਨਵੇਂ ਟਾਇਰਾਂ ਦੇ ਵਿੱਚ, ਰੇਟ ਤਿੰਨ ਲੱਖ ਤੀਹ ਹਜ਼ਾਰ ਜੀ। ਸੱਠ ਪਚਵੰਜਾ ਆ ਗਿਆ ਜੀ, ਮਾਡਲ ਦੋ ਹਜ਼ਾਰ ਇੱਕੀ, ਨੱਬੇ ਪੈਸੇ ਟਾਇਰ, ਤਿੰਨ ਸਪੀਡ, ਝੋਟਾ ਗੇਅਰ ਲੱਗਾ, ਰੇਟ ਛੇ ਲੱਖ ਸੱਤਰ ਹਜ਼ਾਰ ਜੀ।
ਪੰਜ ਸੌ ਪਝੱਤਰ ਆ ਗਿਆ ਜੀ, ਮਾਡਲ ਦੋ ਹਜ਼ਾਰ ਛੇ, ਰੇਟ ਇੱਕ ਲੱਖ ਨੱਬੇ ਹਜ਼ਾਰ ਜੀ। ਛੇ ਸੌ ਪੰਜ, ਮਾਡਲ ਦੋ ਹਜ਼ਾਰ ਤਿੰਨ, ਰੇਟ ਇੱਕ ਲੱਖ ਸੱਤਰ ਹਜ਼ਾਰ ਦੀ ਡਿਮਾਂਡ ਦੇ ਵਿੱਚ, ਪੰਜਾਬ ਨੰਬਰ ਹੈ ਜੀ। ਪੰਜ ਸੌ ਪਝੱਤਰ ਆ ਗਿਆ ਜੀ, ਮਾਡਲ ਦੋ ਹਜ਼ਾਰ ਸੱਤ, ਰੇਟ ਇੱਕ ਲੱਖ ਤੀਹ ਹਜ਼ਾਰ ਦੀ, ਸੌਰੀ, ਪੰਜ ਸੌ ਪਝੱਤਰ, ਮਾਡਲ ਦੋ ਹਜ਼ਾਰ ਸੱਤ, ਰੇਟ ਦੋ ਲੱਖ ਤੀਹ ਹਜ਼ਾਰ ਦੀ ਡਿਮਾਂਡ ਦੇ ਵਿੱਚ ਜੀ। ਦੋ ਸੌ ਪਝੱਤਰ ਆ ਗਿਆ ਜੀ, ਨਵੇਂ ਟਾਇਰਾਂ ਦੇ ਵਿੱਚ, ਮਾਡਲ ਦੋ ਹਜ਼ਾਰ ਸੱਤ, ਰੇਟ ਹੈਗਾ ਢਾਈ ਲੱਖ ਜੀ। ਪਝੱਤਰ ਆ ਗਿਆ ਜੀ, ਤਿਰਾਨਵੇਂ ਮਾਡਲ, ਰੇਟ ਇੱਕ ਲੱਖ ਰੁਪਏ ਦੀ ਡਿਮਾਂਡ ਵਿੱਚ ਜੀ। ਤੀਹ ਸੌ ਦੋ ਆ ਗਿਆ ਜੀ, ਅਠਾਰਾਂ ਮਾਡਲ, ਰੇਟ ਤਿੰਨ ਲੱਖ ਨੱਬੇ ਹਜ਼ਾਰ ਜੀ। ਸੌ ਪੈਂਤੀ ਆ ਗਿਆ ਜੀ, ਤਿਰਾਨਵੇਂ ਮਾਡਲ, ਰੇਟ ਓਨਲੀ ਨੱਬੇ ਹਜ਼ਾਰ। ਪੰਜ ਸੌ ਪਝੱਤਰ ਵਿਦ ਆਲ ਅਸੈਸਰੀ ਲੱਗੀ ਹੋਈ ਜੀ, ਮਾਡਲ ਉੱਨੀ ਸੌ ਸਤਾਨਵੇਂ, ਰੇਟ ਇੱਕ ਲੱਖ ਤੀਹ ਹਜ਼ਾਰ ਦੀ ਡਿਮਾਂਡ ਦੇ ਵਿੱਚ। ਛੇ ਸੌ ਪਚਵੰਜਾ, ਮਾਡਲ ਦੋ ਹਜ਼ਾਰ ਤੇਈ, ਰੈਡੀਅਲ ਦੇ ਟਾਇਰ, ਨੰਬਰ ਪੰਜਾਬ, ਅਸੈਸਰੀ ਲੱਗੀ ਹੋਈ ਜੀ, ਰੇਟ ਹੈਗਾ ਸਾਢੇ ਨੌਂ ਲੱਖ ਦੀ ਡਿਮਾਂਡ ਦੇ ਵਿੱਚ। ਫੋਨ ਨੰਬਰ ਸੱਤਰ ਤੀਹ ਸਤਾਈ ਪੈਂਹਠ ਤੇਈ, ਸੰਗਤ ਸਿੰਘ ਫੌਜੀ ਨਾਲ ਡੀਲ ਕਰ ਸਕਦੇ old tractor and new tractor ਦੇ। ਜਿਹੜੇ ਵੀ ਕਿਸਾਨ ਵੀਰ ਨੇ ਬੁਕਿੰਗ ਕਰਵਾਉਣਾ ਹੈ, ਕਰਵਾ ਸਕਦਾ ਜੀ। ਛੇ ਸੌ ਪੰਜ ਨੋਵੋ ਆ ਗਿਆ ਜੀ ਆਪਣੇ ਕੋਲ, ਮਾਡਲ ਦੋ ਹਜ਼ਾਰ ਵੀਹ, ਰੇਟ ਸਾਢੇ ਪੰਜ। ਜਿਹੜੇ ਵੀ ਕਿਸਾਨ ਵੀਰ ਨੇ ਬੁਕਿੰਗ ਕਰਵਾਉਣਾ ਹੈ, ਕਰਵਾ ਸਕਦੇ ਜੀ। ਸਾਰੇ ਕਿਸਾਨ ਵੀਰਾਂ ਨੂੰ ਸਤਿ ਸ੍ਰੀ ਅਕਾਲ, ਦੀਵਾਲੀ ਦੀਆਂ ਲੱਖ ਲੱਖ ਵਧਾਈਆਂ।